ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj Kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਵਾਲੀ ਵੀਡੀਓ ਮੈਂ ਲੈ ਕੇ ਆਈ ਹਾਂ ਜੀ, ਜਿਹੜੀ ਆਪਣੀ ਰਸੋਈ ਦੀ ਜਾਲੀ ਹੁੰਦੀ ਆ, ਬਹੁਤ ਜ਼ਿਆਦਾ ਗੰਦੀ ਹੋ ਜਾਂਦੀ ਆ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਤੇ ਜੀ ਸਭ ਤੋਂ ਪਹਿਲਾਂ ਆਪਾਂ ਲਿਆ ਸੀ ਇੱਕ ਕੱਪੜਾ ਤੇ ਉਹਦੇ ਨਾਲ ਆਪਾਂ ਜਾਲੀ ਨੂੰ ਝਾੜਨਾ ਸ਼ੁਰੂ ਕਰ ਦਿੱਤਾ ਸੀ ਤਾਂ ਜੋ ਜਿਹੜੀ ਉਤਲੀ ਉਤਲੀ ਡਸਟ ਆ ਉਹ ਸਾਰੀ ਨਿਕਲ ਜਾਵੇ। ਤੇ ਜੀ ਇਸ ਤੋਂ ਬਾਅਦ ਆਪਾਂ ਲਿਆ ਸੀਗਾ ਇੱਕ ਕੱਪੜੇ ਧੋਣ ਵਾਲਾ ਜਿਹੜਾ ਬਰੱਸ਼ ਹੁੰਦਾ ਆ, ਉਹ ਆਪਾਂ ਲੈ ਲੈਣਾ ਆ ਤੇ ਉਹਦੇ ਨਾਲ ਆਪਾਂ ਇਹ ਜਾਲੀ ਨੂੰ ਚੰਗੀ ਤਰ੍ਹਾਂ ਜਿਹੜਾ ਆ ਉਹ ਸਾਫ਼ ਕਰਨਾ ਸ਼ੁਰੂ ਕਰ ਦਾਂਗੇ। ਤੇ ਜੀ ਬਰੱਸ਼ ਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਰਗੜ ਰਗੜ ਕੇ ਜਿਹੜਾ ਸਾਫ਼ ਕਰਾਂਗੇ ਤਾਂ ਜੋ ਜਿਹੜਾ ਘਿਓ ਤੇਲ ਲੱਗ ਗਿਆ ਹੁੰਦਾ ਥੋੜ੍ਹਾ ਬਹੁਤਾ ਇਹਦੇ ਨਾਲ ਜਿਹੜਾ ਸਾਫ਼ ਹੋ ਜਾਵੇ, ਮਤਲਬ ਮੋਟੀ ਮੋਟੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਮਿੱਟੀ ਜੰਮੀ ਆ ਉਹ ਨਿਕਲ ਜਾਵੇ ਇਹਦੇ ਨਾਲ। ਤੇ ਮੈਂ ਜਿਹੜੀ ਖਿੜਕੀ ਸੀਗੀ ਅੰਦਰੋਂ ਬੰਦ ਕਰ ਲਈ ਸੀਗੀ, ਬਾਰ-ਬਾਰ ਖੁੱਲ੍ਹੇ ਨਾ। ਤੇ ਇਹਨੂੰ ਮੈਂ ਬਾਹਰਲੀ ਸਾਈਡ ਤੋਂ ਸਾਫ਼ ਕਰਦੀ ਪਈ ਸੀ ਕਿਉਂਕਿ ਸਾਡੇ ਇੱਧਰ ਪੌੜੀਆਂ ਨੇ ਤੇ ਮੈਨੂੰ ਇੱਧਰੋਂ ਦੀ ਸਾਫ਼ ਕਰਨਾ ਜਿਹੜਾ ਉਹ ਸੌਖਾ ਲੱਗਦਾ ਆ। ਤੇ ਮੈਂ ਤੁਹਾਨੂੰ ਅੰਦਰ ਜਾ ਕੇ ਵੀ ਰਸੋਈ ਦੇ ਦਿਖਾਵਾਂਗੀ, ਉੱਧਰ ਦੂਸਰੀ ਸਾਈਡ ਤੋਂ ਵੀ ਦਿਖਾਵਾਂਗੀ ਵੀ ਕਿੰਨਾ ਜ਼ਿਆਦਾ ਸਾਫ਼ ਹੋ ਜਾਂਦੀ ਆ। ਤੁਸੀਂ ਦੇਖਿਓ ਵੀ ਲਾਗਲੀ ਜਾਲੀ ਜਿਹੜੀ ਉਹ ਕਿੰਨੀ ਗੰਦੀ ਰਹਿੰਦੀ ਆ ਤੇ ਇਹ ਵਾਲੀ ਜਾਲੀ ਜਿਹੜੀ ਆ ਇੱਕਦਮ ਚਮਕ ਜਾਂਦੀ ਆ। ਠੀਕ ਹੈ ਜੀ, ਉਸ ਤੋਂ ਬਾਅਦ ਮੈਂ ਲੈ ਲਿਆ ਸੀਗਾ ਸਟੀਲ ਵੂਲ, ਜਿੰਨਾ ਆਪਾਂ ਭਾਂਡੇ ਸਾਫ਼ ਕਰਦੇ ਹਾਂ। ਇਹਨੂੰ ਵੀ ਮੈਂ ਰਗੜ ਰਗੜ ਕੇ ਇਹਦੇ ਨਾਲ ਸਾਫ਼ ਕਰਾਂਗੀ ਤਾਂ ਜੋ ਜਿਹੜੇ ਘਿਓ ਤੇਲ ਦੇ ਨਾਲ ਆ ਛੇਕ ਆ ਬੰਦ ਹੋ ਜਾਂਦੇ ਆ, ਇਹ ਥੋੜ੍ਹੇ ਬਹੁਤੇ ਇਹਦੇ ਨਾਲ ਜਿਹੜੇ ਓਪਨ ਹੋ ਜਾਣਗੇ, ਖੁੱਲ੍ਹ ਜਾਣਗੇ। ਠੀਕ ਹੈ ਜੀ, ਤੁਸੀਂ ਲਾਸਟ ਤੱਕ ਵੀਡੀਓ ਤੇ ਨਾਲ ਬਣੇ ਰਹੋ, ਤੁਸੀਂ ਖੁਦ ਰਿਜ਼ਲਟ ਦੇਖਿਓ ਲਾਗਲੀ ਜਾਲੀ ਕਿੰਨੀ ਗੰਦੀ ਆ ਤੇ ਇਹ ਵਾਲੀ ਜਾਲੀ ਜਿਹੜੀ ਆ ਕਿੱਦਾਂ ਇੱਕਦਮ ਚਮਕਾਂ ਮਾਰਨ ਲੱਗ ਜਾਂਦੀ ਆ। ਹੁਣ ਦੇਖੋ ਤੁਸੀਂ ਕਿਚਨ ਦੇ ਅੰਦਰ ਕਿੰਨਾ ਧੁੰਦਲਾ ਨਜ਼ਰ ਆ ਰਿਹਾ ਹੈ ਤੇ ਲਾਸਟ ਤੇ ਦੇਖਿਓ ਇੱਕਦਮ ਇਹ ਮਤਲਬ ਪੂਰੀ ਐ ਸਾਫ਼ ਹੋ ਜਾਣੀ ਆ ਜਾਲੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇਖੋ ਇੱਦਾਂ ਰਗੜ ਰਗੜ ਕੇ ਜਿਹੜਾ ਸਾਫ਼ ਕਰ ਲੈਣਾ ਹੈ। ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਕਿਚਨ ਦੇ ਅੰਦਰ ਜਾ ਕੇ ਵੀ ਮੈਂ ਦਿਖਾਵਾਂਗੀ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕੀਤਾ ਆ। ਤੇ ਕਾਫੀ ਮੇਰੀਆਂ ਭੈਣਾਂ ਦੇ ਕਮੈਂਟ ਆਏ ਸੀਗੇ, ਜਿਹੜੀ ਮੈਂ ਜਾਲੀਆਂ ਵਾਲੀ ਵੀਡੀਓ ਬਣਾਈ ਸੀ ਦਰਵਾਜ਼ੇ ਦੀ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਇਹਨੂੰ ਵੀ ਤੁਸੀਂ ਉਸ ਤਰ੍ਹਾਂ ਹੀ ਪਿਆਰ ਦੇਣਾ। ਤੇ ਬੜੇ ਜ਼ਿਆਦਾ ਕਮੈਂਟ ਆਏ ਸੀਗੇ ਕਿ ਦੀਦੀ ਆਪਾਂ ਰਸੋਈ ਦੀ ਜਿਹੜੀ ਜਾਲੀ ਆ ਉਹ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ, ਉਹਦੇ ਉੱਪਰ ਆਪਾਂ ਤੇਲ ਲਗਾਇਆ ਤੇ ਉਹ ਹੋਰ ਖਰਾਬ ਹੋ ਜਾਣੀ ਕਿਉਂਕਿ ਘਿਓ ਤੇਲ ਬਹੁਤ ਜੰਮਿਆ ਹੁੰਦਾ। ਤੇ ਇਹ ਵੀਡੀਓ ਮੈਂ ਇਸੇ ਲਈ ਬਣਾਈ ਆ ਕਿ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਦੀ ਹਾਂ ਕਿ ਜਦੋਂ ਆਪਾਂ ਰਸੋਈ ਵਾਲੀ ਜਾਲੀ ਕਰਨੀ ਆ ਉਦੋਂ ਆਪਾਂ ਕਿਹੜੇ ਤਰੀਕੇ ਦੇ ਨਾਲ ਇਹਨੂੰ ਸਾਫ਼ ਕਰਨਾ ਆ। ਠੀਕ ਹੈ ਜੀ, ਹੁਣ ਆਪਾਂ ਦੇਖੋ ਚੰਗੀ ਤਰ੍ਹਾਂ ਜਿਹੜਾ ਸਟੀਲ ਵੂਲ ਦੇ ਨਾਲ ਹੀ ਸਾਫ਼ ਕਰ ਲਿਆ। ਉਸ ਤੋਂ ਬਾਅਦ ਮੈਂ ਫਿਰ ਕੱਪੜੇ ਦੇ ਨਾਲ ਇਹਨੂੰ ਝਾੜ ਦਿੱਤਾ ਸੀਗਾ ਚੰਗੀ ਤਰ੍ਹਾਂ। ਠੀਕ ਹੈ ਜੀ, ਇਹਨੂੰ ਝਾੜਨ ਤੋਂ ਬਾਅਦ ਮੈਂ ਹੁਣ ਇਹਦੇ ਉੱਪਰ ਲਗਾਵਾਂਗੀ ਜਿਹੜਾ ਮਸ਼ੀਨ ਦਾ ਤੇਲ ਹੁੰਦਾ, ਉਹੀ ਲਿਆ ਆ ਜੀ ਮੈਂ। ਦਰਵਾਜ਼ਿਆਂ ਦੇ ਉੱਪਰ ਆਪਾਂ ਇਹਨੂੰ ਸਿੱਧਾ ਡਾਇਰੈਕਟ ਹੀ ਲਗਾ ਦਿੱਤਾ ਸੀ ਕਿਉਂਕਿ ਉਹਦੇ ਉੱਪਰ ਘਿਓ ਤੇਲ ਨਹੀਂ ਜੰਮਿਆ ਹੁੰਦਾ ਤੇ ਘੱਟ ਗੰਦੇ ਹੁੰਦੇ ਆ। ਤੇ ਇਹਦੇ ਉੱਪਰ ਸਾਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਆ ਕਿਉਂਕਿ ਇਹ ਗੰਦੀਆਂ ਬਹੁਤ ਹੁੰਦੀਆਂ। ਤੇ ਹੁਣ ਮੈਂ ਜਿਹੜੀ ਖਿੜਕੀ ਸੀ ਉਹ ਖੋਲ੍ਹ ਲਈ ਸੀਗੀ ਤੇ ਹੁਣ ਮੈਂ ਇਹ ਤੇਲ ਜਿਹੜਾ ਚੰਗੀ ਤਰ੍ਹਾਂ ਲਗਾਉਣਾ ਸ਼ੁਰੂ ਕਰ ਦਿੱਤਾ।
ਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਮੈਂ ਤੁਹਾਨੂੰ ਰਸੋਈ ਦੇ ਅੰਦਰ ਜਾ ਕੇ ਵੀ ਦਿਖਾਵਾਂਗੀ ਤੇ ਉਧਰਲੀ ਸਾਈਡ ਤੇ ਵੀ ਇੱਕ ਵਾਰੀ ਅਸੀਂ ਇਹਨੂੰ ਤੇਲ ਨੂੰ ਜਿਹੜਾ ਲਗਾਵਾਂਗੇ। ਵੈਸੇ ਤਾਂ ਤੁਸੀਂ ਖੁਦ ਦੇਖ ਕੇ ਕਹਿਣਾ ਕਿ ਜ਼ਰੂਰਤ ਹੀ ਨਹੀਂ ਆ ਲਗਾਉਣ ਦੀ, ਇੱਕ ਇੱਧਰੋਂ ਦੀ ਲਗਾਇਆ ਬਾਹਰ-ਬਾਹਰ ਦੀ ਤੇ ਅੰਦਰ ਨੂੰ ਵੈਸੇ ਹੀ ਜਾਲੀ ਜਿਹੜੀ ਉਹ ਚਮਕ ਜਾਣੀ ਆ, ਪਰ ਆਪਾਂ ਫਿਰ ਵੀ ਇੱਕ ਵਾਰੀ ਲਗਾ ਦਾਂਗੇ ਤਾਂ ਜੋ ਸਾਡੀ ਜਾਲੀ ਜਿਹੜੀ ਆ ਹੋਰ ਜ਼ਿਆਦਾ ਚੰਗੀ ਤਰ੍ਹਾਂ ਸਾਫ਼ ਹੋ ਜੇ। ਠੀਕ ਹੈ ਜੀ, ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਤੇਲ ਜਿਹੜਾ ਲਗਾ ਲੈਣਾ ਹੈ। ਤੇ ਨਾ ਕਾਫੀ ਭੈਣਾਂ ਦੇ ਉਸ ਵੀਡੀਓ ਦੇ ਨੀਚੇ ਕਮੈਂਟ ਆਏ ਸੀਗੇ ਕਿ ਅਸੀਂ ਪੈਟਰੋਲ ਨਾਲ ਸਾਫ਼ ਕਰਦੇ ਹਾਂ, ਅਸੀਂ ਡੀਜ਼ਲ ਨਾਲ ਕਰਦੇ ਹਾਂ, ਤੇ ਬਹੁਤ ਵਧੀਆ ਭੈਣੋ, ਆਪਣਾ ਆਪਣਾ ਤਰੀਕਾ ਹੁੰਦਾ, ਪਰ ਮੈਨੂੰ ਲੱਗਦਾ ਕਿ ਇਹ ਜ਼ਿਆਦਾ ਵਧੀਆ ਹੈ, ਸੇਫਲੀ ਵੀ ਆ। ਪੈਟਰੋਲ ਡੀਜ਼ਲ ਦਾ ਕਿਚਨ ਦੇ ਵਿੱਚ ਥੋੜ੍ਹਾ ਜਿਹਾ ਖਤਰੇ ਵਾਲਾ ਕੰਮ ਹੁੰਦਾ, ਐਂਡ ਬੱਚੇ ਵੀ ਜੇ ਤੁਹਾਡੇ ਹੈ ਨਾ ਤੇਲ ਹੱਥਾਂ ਨੂੰ ਲਾ ਲੈਣ ਤਾਂ ਮੈਨੂੰ ਲੱਗਦਾ ਕਿ ਸੇਫ ਨਹੀਂ ਆ ਇੰਨਾ, ਤੇ ਮੈਨੂੰ ਇਹ ਵਾਲਾ ਤੇਲ ਸੇਫ ਲੱਗਦਾ ਆ ਤੇ ਮੈਂ ਇਹਦੇ ਨਾਲ ਹੀ ਕਰਦੀ ਹਾਂ। ਚਲੋ, ਤੁਹਾਡਾ ਤਰੀਕਾ ਹੈ ਬਹੁਤ ਵਧੀਆ ਭੈਣੋ, ਤੁਸੀਂ ਉਸ ਤਰ੍ਹਾਂ ਵੀ ਕਰ ਸਕਦੇ ਹੋ, ਪਰ ਇਹ ਹੈ ਕਿ ਇਹਦਾ ਕੋਈ ਵੀ ਨੁਕਸਾਨ ਨਹੀਂ ਆ। ਤੇ ਕਈਆਂ ਦੇ ਵੀ ਕਮੈਂਟ ਆਏ ਸੀਗੇ ਤੇਲ ਦੀ ਸਮੈਲ ਆਉਂਦੀ ਆ। ਬਿਲਕੁਲ ਨਹੀਂ ਤੇਲ ਦੀ ਸਮੈਲ ਆਉਂਦੀ, ਮੈਂ ਲਗਾ ਰਹੀ ਹਾਂ, ਮੈਨੂੰ ਕੋਈ ਸਮੈਲ ਨਹੀਂ ਆ ਰਹੀ, ਉਸੇ ਟਾਈਮ ਉੱਡ ਜਾਂਦੀ ਇਹਦੀ ਸਮੈਲ। ਤੇ ਕਈਆਂ ਦੇ ਆਏ ਸੀਗੇ ਕਿ ਜੀ ਇਹ ਤਾਂ ਹੋਰ ਜ਼ਿਆਦਾ ਜੰਮ ਜਾਣੀ ਆ ਗੰਦਗੀ। ਬਿਲਕੁਲ ਨਹੀਂ ਜੀ, ਇੱਕ ਵਾਰੀ ਤੁਸੀਂ ਯਕੀਨ ਕਰਕੇ ਕਰਕੇ ਤਾਂ ਵੇਖੋ ਜਾਲੀਆਂ ਸਾਫ਼, ਜੇ ਜੰਮ ਜੇਗੀ ਤੁਸੀਂ ਦੂਜੀ ਵਾਰ ਨਾ ਕਰਨਾ, ਐਵੇਂ ਦਾ ਕੁਛ ਨਹੀਂ ਹੁੰਦਾ। ਉਹ ਵੀਡੀਓ ਪਾਈ ਨੂੰ ਮੈਨੂੰ ਘੱਟੋ ਘੱਟ 1 ਮਹੀਨਾ ਹੋ ਗਿਆ ਤੇ ਹਲੇ ਤੱਕ ਸਾਡੇ ਦਰਵਾਜ਼ੇ ਉਵੇਂ ਦੇ ਹੀ ਨੇ। ਠੀਕ ਹੈ ਜੀ, 2-2.5 ਮਹੀਨੇ ਬਾਅਦ ਮੈਂ ਇਸ ਤਰ੍ਹਾਂ ਸਾਫ਼ ਕਰ ਦਿੰਦੀ ਹਾਂ ਤੇ ਦਰਵਾਜ਼ੇ ਇੱਕਦਮ ਚਮਕਾਂ ਮਾਰਨ ਲੱਗ ਜਾਂਦੇ ਨੇ, ਬਿਲਕੁਲ ਨਵੇਂ ਲੱਗਦੇ ਨੇ, ਜਿਸ ਤਰ੍ਹਾਂ ਪੇਂਟ ਕੀਤਾ ਹੁੰਦਾ। ਤੇ ਜਿਹੜੀ ਰਸੋਈ ਦੀ ਜਾਲੀ ਹੈ ਨਾ, ਬਹੁਤ ਜ਼ਿਆਦਾ ਗੰਦੀ ਲੱਗਦੀ ਆ, ਇੰਨੀ ਗੰਦੀ ਲੱਗਦੀ ਕਿ ਆਰ ਪਾਰ ਦਿਖਦਾ ਵੀ ਨਹੀਂ, ਨਜ਼ਰ ਨਹੀਂ ਆਉਂਦਾ ਹੈ ਨਾ, ਕਿ ਧੂਏਂ ਦੇ ਨਾਲ ਜਦੋਂ ਤਵਾ ਰੱਖਿਆ ਹੁੰਦਾ ਤੇ ਧੂੰਆਂ, ਜਦੋਂ ਪਰੌਂਠੀਆਂ ਬਣਦੀਆਂ, ਧੂੰਆਂ ਚੜ੍ਹ ਚੜ੍ਹ ਕੇ ਜਿਹੜੀ ਜਾਲੀ ਆ ਉਹ ਇੱਕਦਮ ਬਲੋਕ ਹੋ ਜਾਂਦੀ ਆ। ਤੇ ਕਾਫੀ ਭੈਣਾਂ ਮਤਲਬ ਇਹਨੂੰ ਸਾਫ਼ ਕਰਨ ਤੇ ਬਹੁਤ ਮਿਹਨਤ ਲੱਗਦੀ ਆ, ਤੇ ਇਸ ਤਰ੍ਹਾਂ ਮੈਨੂੰ ਲੱਗਦਾ ਟਾਈਮ ਘੱਟ ਲੱਗਦਾ ਆ। ਤੇ ਇਹ ਆ ਕਿ ਥੋੜ੍ਹਾ ਜਿਹਾ ਮਿਹਨਤ ਤਾਂ ਕਰਨੀ ਪੈਂਦੀ ਆ ਕਿ ਬਰੱਸ਼ ਦੇ ਨਾਲ ਪਹਿਲਾਂ ਕਲੀਨ ਕਰ ਲਓ ਜ਼ਰੂਰ, ਤਾਂ ਜੋ ਇਹ ਤੇਲ ਦੇ ਨਾਲ ਬਾਅਦ 'ਚ ਆਸਾਨੀ ਨਾਲ ਜਿਹੜੀ ਸਾਡੀ ਕਿਚਨ ਆ, ਉਹ ਕਿਚਨ ਦੀ ਜਾਲੀ ਸਾਫ਼ ਹੋ ਜੇ। ਹੁਣ ਮੈਂ ਤੁਹਾਨੂੰ ਅੰਦਰੋਂ ਦੀ ਦਿਖਾਉਂਦੀ ਆ ਜਾ ਕੇ। ਆਹ ਦੇਖੋ, ਆਪਾਂ ਅੰਦਰ ਆਏ ਸੀਗੇ ਤੇ ਸੈਲਫ ਦੇ ਉੱਪਰ ਕਿੰਨਾ ਜ਼ਿਆਦਾ ਹੈ ਨਾ ਘੱਟਾ, ਜਦੋਂ ਮੈਂ ਬਰੱਸ਼ ਦੇ ਨਾਲ ਸਾਫ਼ ਕੀਤਾ। ਤੇ ਤੁਸੀਂ ਜਾਲੀ ਹੁਣੇ ਦੇਖ ਸਕਦੇ ਹੋ, ਹਲੇ ਅਸੀਂ ਅੰਦਰੋਂ ਸਾਫ਼ ਕਰਨੀ ਆ ਹਜੇ। ਤੇ ਤੁਸੀਂ ਦੇਖੋ ਕਿ ਕਿੰਨਾ ਚੇਂਜ ਆ, ਹੈ ਨਾ। ਤੁਸੀਂ ਹੁਣ ਨਾਲ ਦੀ ਜਾਲੀ ਵੀ ਦੇਖਿਓ ਤੇ ਇਹ ਵੀ ਦੇਖਿਓ ਕਿ ਬਹੁਤ ਜ਼ਿਆਦਾ ਫਰਕ, ਦੇਖੋ ਕਿੰਨੀ ਗੰਦੀ ਹੈ ਇਹ ਵਾਲੀ, ਇਹਨੂੰ ਅਜੇ ਆਪਾਂ ਸਾਫ਼ ਕਰਨਾ। ਤੇ ਤੁਸੀਂ ਇਹ ਰਿਜ਼ਲਟ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਅਜੇ ਅੱਧੀ ਸਾਫ਼ ਹੋਈ ਆ, ਹਲੇ ਅਸੀਂ ਅੰਦਰ ਬਾਹਰੋਂ ਜਿਹੜਾ ਤੇਲ ਆ ਉਹ ਲਗਾਉਣਾ ਆ। ਹੁਣ ਅੰਦਰ ਬਾਹਰੋਂ ਆਪਾਂ ਨੂੰ ਬਰੱਸ਼ ਦੇ ਨਾਲ ਸਾਫ਼ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ, ਹੁਣ ਆਪਾਂ ਸਿੱਧਾ ਹੀ ਤੇਲ ਜਿਹੜਾ ਆ ਉਹ ਲਗਾ ਦਾਂਗੇ। ਠੀਕ ਹੈ ਜੀ, ਵੇਖੋ ਫਰਕ ਤੁਹਾਡੇ ਸਾਹਮਣੇ, ਕਿੰਨਾ ਧੁੰਦਲਾ ਨਜ਼ਰ ਆ ਰਿਹਾ ਉਧਰੋਂ ਤੇ ਇੱਧਰੋਂ ਕਿੰਨਾ ਸਾਫ਼ ਆ ਰਿਹਾ। ਤੇ ਮੈਂ ਇਸ ਤਰ੍ਹਾਂ ਹੱਥ ਦੇ ਨਾਲ ਝਾੜ ਦਿੱਤਾ ਸੀਗਾ, ਜਿਹੜਾ ਐਕਸਟਰਾ ਤੇਲ ਸੀਗਾ ਉਹ ਸਾਰਾ ਜਿਹੜਾ ਹੀ ਝੜ ਗਿਆ ਸੀਗਾ। ਤੇ ਜਾਲੀ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਾਫ਼ ਹੋ ਗਈ ਹੈ। ਤੇ ਜਿਹੜੇ ਉਹਦੇ ਛੇਦ ਆ, ਪੋਰਚ ਜਿਹੇ ਆ ਉਹਦੇ, ਖੁੱਲ੍ਹ ਗਏ ਨੇ। ਤਾਂ ਆਹ ਵੇਖੋ ਕਿੰਨੀ ਬਲੋਕੇਜ ਆ, ਕਿੰਨੀ ਜਾਲੀ ਜਿਹੜੀ ਗੰਦਗੀ ਆ, ਕਿੰਨੀ ਕਾਲੀ ਕਾਲੀ ਆ, ਤੇ ਇੱਧਰਲੀ ਜਾਲੀ ਜਿਹੜੀ ਉਹ ਕਿੰਨੀ ਚਿੱਟੀ ਤੇ ਸਾਫ਼ ਹੋ ਗਈ ਆ। ਠੀਕ ਹੈ ਜੀ, ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਕਿ ਕਿੰਨਾ ਦਰਵਾਜ਼ਾ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ ਨਾ।
ਤੇ ਆਪਾਂ ਇੱਧਰਲੀ ਸਾਈਡ ਤੇ ਵੀ ਜਿਹੜਾ ਤੇਲ ਸੀਗਾ ਉਹ ਲਗਾਉਣਾ ਸ਼ੁਰੂ ਕਰ ਦਿੱਤਾ। ਵੈਸੇ ਇੰਨੀ ਜ਼ਰੂਰਤ ਨਹੀਂ ਲਗਾਉਣ ਦੀ, ਆਪਾਂ ਉੱਦਾਂ ਵੀ ਛੱਡ ਸਕਦੇ ਹਾਂ, ਪਰ ਮੈਂ ਕਿਹਾ ਕਿ ਚਲੋ ਚੰਗੀ ਤਰ੍ਹਾਂ ਬਿਲਕੁਲ ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਉਹ ਵੀ ਸਾਫ਼ ਹੋ ਜਾਏਗਾ। ਤੇ ਇਸ ਤਰ੍ਹਾਂ ਹੀ ਮੈਂ ਦੋਨਾਂ ਬਕਸਿਆਂ 'ਚ ਕਰ ਲਿਆ ਤੇ ਤੀਸਰੇ ਬਕਸੇ 'ਚ ਮੈਂ ਸਲਫ ਦੇ ਉੱਪਰ ਚੜ੍ਹ ਕੇ ਫਿਰ ਲਗਾਵਾਂਗੀ, ਕਿਉਂਕਿ ਮੇਰਾ ਹੱਥ ਨਹੀਂ ਪਹੁੰਚਣਾ। ਠੀਕ ਹੈ ਜੀ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਤੇ ਭੈਣੋ, ਕੋਈ ਵੀ ਨੁਕਸਾਨ ਨਹੀਂ ਆ, ਬਹੁਤ ਸਸਤਾ। ਕਈ ਭੈਣਾਂ ਕਹਿੰਦੀਆਂ ਕਿ ਇਹ ਵੀ ਤੇ ਮਹਿੰਗਾ ਹੀ ਆਂਦਾ ਹੈ। ਦੇਖੋ, ਮੈਂ ਪੂਰੀ 100 ਰੁਪਏ ਦੀ ਬੋਟਲ ਲਈ ਸੀਗੀ ਤੇ 2-2.5 ਮਹੀਨੇ ਮੈਨੂੰ ਇਹਨੂੰ ਵਰਤਦੀ ਨੂੰ ਵੀ ਹੋ ਗਏ ਆ ਤੇ ਮੇਰੇ ਖਿਆਲ ਦੇ ਨਾਲ ਸਾਲ ਲੰਘ ਜਾਣਾ। ਤੇ ਭੈਣੋ, ਕੋਈ ਏਡਾ ਵੱਡਾ ਖਰਚਾ ਨਹੀਂ ਹੈਗਾ। ਜੇ ਤੁਹਾਡੀ ਰਸੋਈ ਸੋਹਣੀ ਲੱਗ ਜੇ ਤੇ ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ ਖਰਚਾ ਹੈ। ਤੇ ਬਾਕੀ ਕਿੰਨਾ ਟਾਈਮ ਤੁਹਾਡਾ ਨਿਕਲ ਜਾਣਾ। ਤੇ ਫਰਕ ਵੇਖੋ ਤੁਸੀਂ ਦੋਨਾਂ ਜਾਲੀਆਂ ਦਾ। ਇੱਧਰੋਂ ਦੇਖੋ, ਦਰਵਾਜ਼ਾ ਕਿੰਨਾ ਗੰਦਾ ਨਜ਼ਰ ਆ ਰਿਹਾ, ਗੱਡੀ ਤੇ ਦਰਵਾਜ਼ਾ। ਤੇ ਦੂਸਰੀ ਸਾਈਡ ਤੇ ਦੇਖੋ, ਇੱਕਦਮ ਐ ਜਿਹੜੀ ਜਾਲੀ ਆ ਉਹ ਚਮਕਾਂ ਮਾਰਨ ਲੱਗ ਗਈ ਆ। ਦੇਖੋ, ਸਾਹਮਣੇ ਆ ਜੀ ਤੁਹਾਡੇ ਰਿਜ਼ਲਟ। ਤੇ ਬਹੁਤ ਵਧੀਆ ਆ ਤੇ ਘੱਟ ਮਿਹਨਤ ਆ ਤੇ ਘੱਟ ਖਰਚਾ ਆ ਤੇ ਘੱਟ ਟਾਈਮ ਵੇਸਟ ਹੁੰਦਾ ਜੇ। ਤਾਂ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਹੁਣ ਮੈਂ ਤੁਹਾਨੂੰ ਬਾਹਰੋਂ ਵੀ ਦਿਖਾ ਦਾਂ, ਇਹ ਨਾ ਹੋਵੇ ਕਿ ਤੁਸੀਂ ਕਹੋ ਕਿ ਤੁਸੀਂ ਬਾਹਰੋਂ ਨਹੀਂ ਦਿਖਾਈ, ਤੁਸੀਂ ਬਾਹਰੋਂ ਵੀ ਦੇਖ ਸਕਦੇ ਹੋ। ਤੇ ਭੈਣੋ, ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਪਿਆਰ ਕਰਦੇ ਰਹੋ। ਤੇ ਧੰਨਵਾਦ ਜੀ ਤੁਹਾਡਾ ਸਾਡੀਆਂ ਵੀਡੀਓ ਦੇਖਣ ਲਈ। ਜੀਂਦੇ ਵਸਦੇ ਰਹੋ, ਹੱਸਦੇ ਰਹੋ ਤੇ ਮਿਲਦੇ ਅਗਲੀ ਵੀਡੀਓ ਦੇ ਨਾਲ।